Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਦੇ ਰਾਜਪੁਰਾ ਹਲਕਾ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਤੁਹਾਨੂੰ ਇੱਕ ਅਜਿਹੇ ਨੌਜਵਾਨ ਕਲਾਕਾਰ ਦੇ ਨਾਲ ਮਿਲਾਵਾਂਗੇ ਜਿਸ ਨੇ ਆਪਣੀ ਕਲਾ ਦੇ ਨਾਲ ਕਈ ਵਿਸ਼ਵ ਰਿਕਾਰਡ ਅਤੇ ਕਈ ਪੰਜਾਬ ਪੱਧਰੀ ਰਿਕਾਰਡ ਆਪਣੇ ਨਾਮ ਕੀਤੇ ਨੇ। ਬਿਲਕੁਲ ਅਸੀਂ ਤੁਹਾਨੂੰ ਨੌਜਵਾਨ ਆਰਟਿਸਟ, ਘਾਸ ਕਲਾਕਾਰ ਅਭਿਸ਼ੇਕ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਆਪਣੀ ਕਲਾ ਦੇ ਨਾਲ, ਆਪਣੀ ਘਾਸ ਕਲਾ ਦੇ ਨਾਲ ਕਈ ਰਿਕਾਰਡ ਜਿਹੜੇ ਆਪਣੇ ਨਾਮ ਕੀਤੇ ਨੇ। ਤੇ ਅੱਜ ਉਹਨਾਂ ਨੇ ਕਹਿ ਸਕਦੇ ਹਾਂ ਕਿ ਊੜਾ ਐੜਾ ਬਚਪਨ ਦੇ ਵਿੱਚ ਤੁਸੀਂ ਕਾਫੀ ਪੜ੍ਹਿਆ ਹੋਵੇਗਾ, ਲੇਕਿਨ ਇਹ ਮਾਂ ਬੋਲੀ ਦੇ ਉਹ ਅੱਖਰ ਨੇ ਜਿਸ ਤੋਂ ਕਹਿ ਸਕਦੇ ਹਾਂ ਬੱਚਿਆਂ ਦਾ ਭਵਿੱਖ ਸ਼ੁਰੂ ਹੁੰਦਾ ਹੈ। ਲੇਕਿਨ ਅੱਜ ਕਿਤੇ ਨਾ ਕਿਤੇ ਮਾਂ ਬੋਲੀ ਦੇ ਅੱਖਰ ਜਿਹੜੇ ਨੇ ਅਲੋਪ ਹੁੰਦੇ ਜਾ ਰਹੇ ਨੇ। ਲੋਕ ਜਿਹੜੇ ਨੇ, ਜਿਹੜੇ ਨੌਜਵਾਨ ਜਿਹੜੇ ਨੇ, ਇਸ ਤੋਂ ਪਿੱਛੇ ਹਟਦੇ ਜਾ ਰਹੇ ਨੇ। ਆਖਿਰਕਾਰ ਕਾਰਨ ਕੀ ਹੈ, ਕਿਸ ਤਰ੍ਹਾਂ ਇਹ ਮਾਈਂਡ ਦੇ ਵਿੱਚ ਆਉਂਦਾ ਹੈ, ਕਿਸ ਤਰ੍ਹਾਂ ਇਸ ਨੂੰ ਅੱਗੇ ਲੈ ਕੇ ਜਾਇਆ ਜਾਂਦਾ, ਤਾਂ ਉਹ ਜਾਣਦੇ ਹਾਂ ਅਭਿਸ਼ੇਕ ਤੋਂ, ਕਿਉਂਕਿ ਅਭਿਸ਼ੇਕ ਨੇ ਕਈ ਅਜਿਹੇ ਰਿਕਾਰਡ ਹਾਸਲ ਕੀਤੇ ਨੇ ਜਿਨ੍ਹਾਂ ਬਾਰੇ ਲੋਕ ਸੋਚਦੇ ਨੇ। ਅਭਿਸ਼ੇਕ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ jagbani ਟੀਵੀ ਤੇ ਤੁਹਾਡਾ।
ਧੰਨਵਾਦ ਜੀ, jagbani ਅਦਾਰੇ ਦਾ ਮੈਂ ਧੰਨਵਾਦ ਕਰਦਾ ਕਿ ਇਸ ਵਿਰਾਸਤ ਨੂੰ ਆਪਣੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਜੀ।
ਅਭਿਸ਼ੇਕ ਜੀ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਊੜਾ ਐੜਾ ਬਚਪਨ ਦੇ ਵਿੱਚ ਕਾਫੀ ਪੜ੍ਹਿਆ ਹੈ ਨਾ, ਅੱਜ ਤੁਸੀਂ ਇਹ ਊੜੇ ਐੜੇ ਦੇ ਪੈਂਤੀ ਅੱਖਰ ਜਿਹੜੇ ਨੇ ਉਹ ਬਣਾ ਦਿੱਤੇ ਨੇ ਆਪਣੀ ਕਲਾ ਦੇ ਨਾਲ। ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ, ਸ਼ੁਰੂਆਤ ਕਿਸ ਤਰ੍ਹਾਂ ਹੋਈ?
ਦੇਖੋ, ਪਹਿਲੀ ਗੱਲ ਜੀ, ਊੜੇ ਆੜੇ ਨਾਲ ਬਚਪਨ ਦਾ ਹੀ ਰਾਬਤਾ ਹੈ ਨਾ। ਟੀਚਰ ਕੁੱਟ ਕੇ ਪੜ੍ਹਾਉਂਦੇ ਹੁੰਦੇ ਸੀ ਅਤੇ ਉਸ ਟਾਈਮ ਅਸੀਂ ਬਹੁਤ ਗਲਤੀਆਂ ਕੀਤੀਆਂ ਨੇ। ਮਤਲਬ ਪੰਜਾਬੀ ਦੇ ਠੇਠ ਪੰਜਾਬੀ ਬੋਲਣਾ ਇੰਨਾ ਆਸਾਨ ਨਹੀਂ ਹੈਗਾ, ਬਟ ਬਹੁਤ ਹੀ ਸੋਹਣੀ ਇਹ ਆਪਣੀ ਭਾਸ਼ਾ ਹੈਗੀ ਹੈ। ਅਤੇ ਇਹ ਊੜੇ ਆੜੇ ਦਾ ਮਾਇੰਡ ਵਿੱਚ ਇਸ ਕਰਕੇ ਆਇਆ ਕਿਉਂਕਿ ਬਚਪਨ 'ਚ ਬਹੁਤ ਪੜ੍ਹਿਆ, ਪਰ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਨਾ ਮਤਲਬ ਆਮ ਬੋਲ ਚਾਲ ਦੇ ਵਿੱਚ ਪੰਜਾਬੀ ਨੂੰ ਘੱਟ ਵਰਤੋਂ ਕਰਦੀ ਹੈ। ਅਤੇ ਮੈਂ ਚਾਹੁੰਦਾ ਕਿ ਆਪਾਂ ਪੰਜਾਬੀ ਨੂੰ ਖੁੱਲ੍ਹ ਕੇ ਵਰਤੀਏ, ਕਿਉਂਕਿ ਇਹ ਆਪਣੀ ਮਾਂ ਬੋਲੀ ਆ ਅਤੇ ਬਹੁਤ ਸੋਹਣੀ ਭਾਸ਼ਾ ਹੈ।
ਹੂੰ ਤੇ ਬਿਲਕੁਲ ਜਿਸ ਤਰ੍ਹਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਆਈਲੈਟਸ ਕਰਦੀ ਫਿਰਦੀ ਹੈ, ਇੰਗਲਿਸ਼ ਪੜ੍ਹਨਾ ਕਹਿੰਦੇ ਹਨਾ, ਤੁਸੀਂ ਅੱਜ ਵੀ ਵਿਰਸੇ ਨੂੰ ਸਾਂਭੀ ਬੈਠੇ ਹੋ। ਕਈ ਅਜਿਹੇ ਤੁਸੀਂ ਪ੍ਰੋਜੈਕਟ ਜਿਹੜੇ ਨੇ, ਕਹਿ ਸਕਦੇ ਹਾਂ ਉਪਰਾਲੇ ਜਿਹੜੇ ਨੇ ਕੀਤੇ ਨੇ ਹੁਣ ਤੱਕ।
ਦੇਖੋ, ਜਿੱਥੇ ਤੱਕ ਭਾਸ਼ਾ ਦੀ ਮੈਂ ਤੁਹਾਨੂੰ ਗੱਲ ਦੱਸਾਂ, ਭਾਸ਼ਾ ਸਿਰਫ ਇੱਕ ਕਮਿਊਨੀਕੇਸ਼ਨ ਦਾ ਜ਼ਰੀਆ ਹੈ, ਉਹ ਤੁਹਾਡੀ ਇੰਟੈਲੀਜੈਂਸ ਹੀ ਨਹੀਂ ਦੱਸਦਾ। ਮਤਲਬ ਚਾਹੇ ਤੁਸੀਂ ਕਹਿ ਲਓ ਕਿ ਆਪਾਂ ਇੰਗਲਿਸ਼ ਦੇ ਵਿੱਚ ਗੱਲ ਕਰ ਲਈਏ, ਚਾਹੇ ਹਿੰਦੀ 'ਚ ਗੱਲ ਕਰ ਲਈਏ ਜਾਂ ਪੰਜਾਬੀ 'ਚ ਗੱਲ ਕਰ ਲਈਏ, ਮਤਲਬ ਕਈ ਵਾਰੀ ਆਪਾਂ ਸੋਚਦੇ ਹਾਂ ਕਿ ਆਪਾਂ ਅੰਗਰੇਜ਼ੀ ਵਿੱਚ ਗੱਲ ਕਰ ਰਹੇ ਹਾਂ ਤਾਂ ਆਪਾਂ ਜ਼ਿਆਦਾ ਹੁਸ਼ਿਆਰ ਦਿਖ ਰਹੇ ਹਾਂ ਜਾਂ ਕੋਈ ਇੱਦਾਂ ਦੀ ਗੱਲ ਹੈ। ਬਟ ਜਿਹੜਾ ਭਾਸ਼ਾ ਸਿਰਫ ਇੱਕ ਕਮਿਊਨੀਕੇਸ਼ਨ ਦਾ ਅਦਾਰਾ ਹੁੰਦਾ, ਉਹ ਤੁਹਾਨੂੰ ਇਹ ਨਹੀਂ ਦੱਸਦਾ ਹੈਗਾ ਕਿ ਤੁਸੀਂ ਕਿੰਨੇ ਸੂਝਵਾਨ ਹੋ। ਹੁਣ ਸਪੋਜ਼ ਕਰੋ ਕਿੱਥੇ ਸੌ ਬੰਦਾ ਹੈਗਾ, ਸੌ ਬੰਦਾ ਬੈਠਿਆ, ਉੱਥੇ ਨੱਬੇ ਜਣਿਆਂ ਨੂੰ ਮਤਲਬ ਅੰਗਰੇਜ਼ੀ ਨਹੀਂ ਆਉਂਦੀ ਪੰਜਾਬੀ ਆਉਂਦੀ ਹੈ ਅਤੇ ਦਸ ਜਣਿਆਂ ਨੂੰ ਅੰਗਰੇਜ਼ੀ ਆਉਂਦੀ ਹੈ। ਜੇ ਮੈਂ ਉੱਥੇ ਕੋਈ ਸਪੀਚ ਦੇ ਰਿਹਾ, ਜੇ ਮੈਂ ਅੰਗਰੇਜ਼ੀ ਵਿੱਚ ਚਾਹੇ ਜਿੰਨੀ ਮਰਜ਼ੀ ਵਧੀਆ ਸਪੀਚ ਦੇ ਲਾਂ, ਜਦ ਤੱਕ ਉਹ ਪੂਰੇ ਮਤਲਬ ਕਿ ਸੌ ਜਣਿਆਂ ਨੂੰ ਨਹੀਂ ਪਤਾ ਲੱਗੂਗਾ ਕਿ ਮੈਂ ਕੀ ਗੱਲ ਕਰ ਰਿਹਾ ਹੈਗਾ, ਉਹ ਬੋਲਣ ਦਾ ਕੋਈ ਫਾਇਦਾ ਨਹੀਂ, ਮਤਲਬ ਉਸ ਨੌਲੇਜ ਦਾ ਕੋਈ ਫਾਇਦਾ ਨਹੀਂ। ਤਾਂ ਹਮੇਸ਼ਾ ਆਪਾਂ ਨੂੰ ਉਸ ਅਦਾਰੇ ਦਾ ਇਸਤੇਮਾਲ ਕਰਨਾ ਚਾਹੀਦਾ, ਉਸ ਕਮਿਊਨੀਕੇਸ਼ਨ ਦੇ ਮਾਧਿਅਮ ਦਾ ਇਸਤੇਮਾਲ ਕਰਨਾ ਚਾਹੀਦਾ ਜਿਹੜੇ ਉੱਥੇ ਜ਼ਿਆਦਾ ਗਿਣਤੀ 'ਚ ਨੇ, ਤਾਂ ਕਿ ਜਿਹੜੀ ਸਾਡੀ ਨੌਲੇਜ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਕੋਲ ਪਹੁੰਚੇ। ਜਿਵੇਂ ਹੁਣ ਪੰਜਾਬ ਦੇ ਵਿੱਚ ਆਪਾਂ ਰਹਿੰਦੇ ਹਾਂ, ਜਾਂ ਜੇ ਸਾਨੂੰ ਕੋਈ ਬਾਹਰ ਕਿਤੇ ਪੰਜਾਬੀ ਮਿਲਦਾ ਤਾਂ ਖੁੱਲ੍ਹ ਕੇ ਪੰਜਾਬੀ ਦੀ ਵਰਤੋਂ ਕਰੋ। ਜੇ ਆਪਾਂ ਸਮਝਦੇ ਹਾਂ ਕਿ ਆਪਾਂ ਕਿਸੇ ਗੋਰੇ ਨਾਲ ਗੱਲ ਕਰ ਰਹੇ ਹਾਂ, ਉੱਥੇ ਉਹਨੂੰ ਪੰਜਾਬੀ ਨਹੀਂ ਆਉਂਦੀ, ਤਾਂ ਆਪਾਂ ਕਿਸੇ ਹੋਰ ਭਾਸ਼ਾ ਦਾ ਇਸਤੇਮਾਲ ਕਰ ਸਕਦੇ ਹਾਂ।
ਬਿਲਕੁਲ। ਤੇ ਜਿਸ ਤਰ੍ਹਾਂ ਇਹ ਮਾਂ ਬੋਲੀ ਦੇ ਪੈਂਤੀ ਅੱਖਰ ਬਣਾਏ ਤੁਸੀਂ ਹਨਾ, ਕਿੰਨਾ ਕੁ ਸਮਾਂ ਇਸ ਨੂੰ ਲੱਗ ਗਿਆ ਬਣਾਉਣ ਦੇ ਵਿੱਚ ਹਨਾ, ਕੀ ਕੁਝ ਇਸ ਦੇ ਵਿੱਚ ਇਸਤੇਮਾਲ ਕੀਤਾ ਗਿਆ ਹੈ, ਕਿਹੜੀ ਕਿਹੜੀ ਚੀਜ਼ਾਂ ਸੀਗੀਆਂ ਜਿਸ ਦਾ ਇਸਤੇਮਾਲ ਹੋਇਆ ਇਸ 'ਚ?
ਦੇਖੋ, ਇਹਨਾਂ ਨੂੰ ਬਣਾਉਣ ਵਾਸਤੇ ਪਹਿਲਾਂ ਇਹਨਾਂ ਦੀ ਡਿਜ਼ਾਇਨਿੰਗ ਰਹੀ ਹੈ, ਜਿਹਨੂੰ ਦੋ ਮਹੀਨੇ ਦੇ ਕਰੀਬ ਦਾ ਸਮੇਂ ਲੱਗਿਆ ਅਤੇ ਪੰਦਰਾਂ ਦਿਨ ਦੇ ਕਰੀਬ ਇਹਨੂੰ ਤਰਾਸ਼ਣ 'ਚ ਲੱਗੇ ਨੇ। ਇਤਿਹਾਸਿਕ ਘਾਹ ਕਲਾ ਦੇ ਨਾਲ ਹੀ ਇਹਨੂੰ ਬੁਣ ਕੇ ਬਣਾਇਆ ਗਿਆ, ਕਿਉਂਕਿ ਉਹਦਾ ਇੱਕ ਪੈਟਰਨ ਹੁੰਦਾ ਜਿਹਦੇ ਵਿੱਚ ਘਾਹ ਦੇ ਤਿਣਕਿਆਂ ਨੂੰ ਮੋਤੀਆਂ ਦਾ ਰੂਪ ਦਿੱਤਾ ਜਾਂਦਾ ਅਤੇ ਉਹਨਾਂ ਨੂੰ ਬੁਣ ਕੇ ਆਪਸ ਦੇ ਵਿੱਚ ਅਟੈਚ ਕੀਤਾ ਗਿਆ, ਜਿਸ ਕਰਕੇ ਜੋ ਮਾਂ ਬੋਲੀ ਦਾ ਮੂਲ ਸਰੂਪ ਹੈ ਉਸੇ ਵਿੱਚ ਇਸ ਨੂੰ ਤਰਾਸਿਆ ਗਿਆ।
ਮਾਈਂਡ ਸੈਟਅਪ ਕਿਸ ਤਰ੍ਹਾਂ ਹੋਇਆ ਕਿ ਆਪਾਂ ਇਸ ਨੂੰ ਹੀ ਤਿਆਰ ਕਰਨਾ ਹੈ? ਕਿਉਂਕਿ ਇੱਕ ਹੁੰਦਾ ਨਾ ਮਾ- ਦਿਮਾਗ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਨੌਜਵਾਨ ਪੀੜ੍ਹੀ ਅੱਜ ਪਿੱਛੇ ਹਟਦੀ ਜਾ ਰਹੀ ਹੈ ਨਾ, ਦਿਮਾਗ ਦੇ ਵਿੱਚ ਕਿਸ ਤਰ੍ਹਾਂ ਆਇਆ ਕਿ ਆਪਾਂ ਇਹ ਉਪਰਾਲਾ ਕਰਾਂਗੇ ਭਾਈ?
ਦੇਖੋ, ਇਹਦਾ ਮੇਨ ਰੀਜ਼ਨ ਇਹੀ ਸੀਗਾ ਕਿ ਮੈਂ ਸ਼ਰਮ ਭੰਨਣਾ ਚਾਹੁੰਦਾ ਸੀ ਅੱਜ ਦੇ ਜਿਹੜੇ ਨੌਜਵਾਨ ਪੀੜ੍ਹੀ ਪੰਜਾਬੀ ਦੀ ਵਰਤੋਂ ਨਹੀਂ ਕਰਦੇ, ਕਿਉਂਕਿ ਮੇਨਲੀ ਪਤਾ ਕੀ ਹੁੰਦਾ, ਜਦ ਆਪਾਂ ਇੱਦਾਂ ਦੇ ਕੋਈ ਉਪਰਾਲੇ ਕਰਦੇ ਹਾਂ ਜਾਂ ਕੋਈ ਇੱਦਾਂ ਦੀ ਕੋਸ਼ਿਸ਼ ਕਰਦੇ ਹਾਂ, ਪ੍ਰਿਆਸ ਕਰਦੇ ਹਾਂ, ਤਾਂ ਲੋਕਾਂ ਦੇ ਕੋਲ ਨਾ ਮਤਲਬ ਇੱਕ ਜ਼ਰੀਏ ਦੇ ਤਰੀਕੇ ਨਾਲ ਇੱਕ ਪੁਰਾਣੀ ਛਾਪ ਉਹਨਾਂ ਦੇ ਟ੍ਰਿਗਰ ਹੁੰਦੀ ਆ। ਜਿਵੇਂ ਹੁਣ ਕੋਈ ਵੀ ਇਸ ਨੂੰ ਊੜਾ ਆੜਾ ਦੇਖੂਗਾ, ਮਤਲਬ ਬਣਿਆ ਹੋਇਆ, ਤਾਂ ਉਹਨੂੰ ਆਪਣਾ ਬਚਪਨ ਯਾਦ ਆ ਜਾਊਗਾ, ਬਚਪਨ 'ਚ ਜਿਵੇਂ ਊੜਾ ਊਠ ਕਹਿੰਦਾ ਸੀ, ਆੜਾ ਅੱਖ ਕਹਿੰਦਾ ਸੀ, ਤਾਂ ਉਹ ਜਿਹੜੀ ਚੀਜ਼ਾਂ ਨੇ ਟ੍ਰਿਗਰ ਹੁੰਦੀਆਂ ਨੇ। ਆਰਟਿਸਟ ਦਾ ਮੇਨ ਮੋਟਿਵ ਇਹੀ ਹੁੰਦਾ ਕਿ ਉਹ ਲੋਕਾਂ ਦੇ ਇਮੋਸ਼ਨਸ ਨੂੰ ਟ੍ਰਿਗਰ ਕਰੇ, ਇੱਕ ਪੁਰਾਣੀ ਯਾਦਾਂ 'ਚ ਉਹਨਾਂ ਨੂੰ ਲੈ ਕੇ ਜਾਵੇ, ਤਾਂ ਕਿ ਉਹ ਵੀ ਆਪਣੇ ਮਤਲਬ ਕਿ ਖੁੱਲ੍ਹ ਕੇ ਮਤਲਬ ਕਿ ਆਪਣੀ ਪੁਰਾਣੀ ਜ਼ਿੰਦਗੀ ਨੂੰ ਵੀ, ਪੁਰਾਣੇ ਸਮੇਂ ਨੂੰ ਵੀ ਜੀ ਸਕਣ।
ਜਿਸ ਤਰ੍ਹਾਂ ਅੱਜ ਇਹ ਉਪਰਾਲਾ ਕਿਸ ਦਾ, ਇਸ ਤੋਂ ਪਹਿਲਾਂ ਵੀ ਕਈ ਉਪਰਾਲੇ ਤੁਸੀਂ ਕਰ ਚੁੱਕੇ ਹੋ ਨਾ, ਪੰਜਾਬ ਸਰਕਾਰ ਤੋਂ ਵੀ ਕਈ ਪ੍ਰਮਾਣ ਪੱਤਰ ਮਿਲ ਚੁੱਕੇ ਨੇ, ਪਹਿਲੀਆਂ ਸਰਕਾਰਾਂ ਤੋਂ ਵੀ, ਹੁਣ ਤੱਕ ਕਿੰਨੇ ਰਿਕਾਰਡ ਹਾਸਿਲ ਕਰ ਲਏ ਤੁਸੀਂ ਹਨਾ, ਕਿਹੜੇ ਕਿਹੜੇ ਰਿਕਾਰਡ ਨੇ ਜਿਹੜੇ ਲੋਕਾਂ ਨੂੰ ਇੱਕ ਵਾਰ ਜ਼ਰੂਰ ਦੱਸੋ, ਕਿਉਂਕਿ ਲੋਕ ਉਹਨਾਂ ਦਾ ਨਾਮ ਜ਼ਰੂਰ ਜਾਣਦੇ ਨੇ, ਉਸ ਵਿੱਚ ਆਉਣਾ ਵੀ ਚਾਹੁੰਦੇ ਨੇ, ਲੇਕਿਨ ਆ ਨਹੀਂ ਪਾਉਂਦੇ ਹੈਗੇ ਕਿਸੇ ਕਾਰਨਾਂ ਦੀ ਵਜ੍ਹਾ ਕਰਕੇ ਨਾ, ਮਿਹਨਤ ਜ਼ਰੂਰ ਕਰ ਰਹੇ ਨੇ ਲੋਕ। ਤੁਸੀਂ ਕਿਹੜੇ ਕਿਹੜੇ ਰਿਕਾਰਡ ਹੁਣ ਤੱਕ ਹਾਸਿਲ ਕਰ ਰਹੇ ਨੇ, ਲੋਕਾਂ ਨੂੰ ਜ਼ਰੂਰ ਦੱਸੋ।
ਗਿਨੀਜ਼ ਬੁੱਕ ਵਰਲਡ ਰਿਕਾਰਡ ਹੈ ਜੀ, ਲਿਮਕਾ ਬੁੱਕ ਹੈਗਾ, ਇੰਡੀਆ ਬੁੱਕ ਹੈਗਾ, ਸਟੇਟ ਅਵਾਰਡ ਹੈਗਾ, ਪੀ ਐਮ ਸਰ ਵੱਲੋਂ ਐਪਰੀਸ਼ੀਏਸ਼ਨ ਲੈਟਰ ਹੈਗਾ, ਹੋਰ ਬਹੁਤ ਸਾਰੇ ਐਪਰੀਸ਼ੀਏਸ਼ਨ ਲੈਟਰਸ ਨੇ ਜਿਹੜੇ ਅਲੱਗ-ਅਲੱਗ ਮਿਨਿਸਟਰਸ ਵੱਲੋਂ ਮਿਲੇ ਨੇ। ਅਤੇ ਮੋਸਟ ਆਫ ਪਤਾ ਕੀ ਗੱਲ ਹੁੰਦੀ ਆ, ਜਿਹੜੇ ਕਲਾਕਾਰ ਹੁੰਦੇ ਆ ਨਾ, ਕਲਾਕਾਰ ਕਲਾਕਾਰੀ ਕਿਸ ਲਈ ਕਰਦਾ ਹੈ? ਕਲਾਕਾਰੀ ਇਸ ਲਈ ਕੀਤੀ ਜਾਂਦੀ ਹੈ ਤਾਂ ਕਿ ਆਪਾਂ ਸਮਾਜ ਦੇ ਵਿੱਚ ਕੋਈ ਨਾ ਕੋਈ ਇੱਕ ਪੋਜ਼ੀਟਿਵ ਇੰਪੈਕਟ ਲੈ ਕੇ ਆਈਏ, ਤਾਂ ਕਿ ਸੁਸਾਇਟੀ ਦੇ ਵਿੱਚ ਥੋੜ੍ਹਾ ਚੇਂਜ ਜ਼ਰੂਰ ਆਵੇ। ਕਲਾਕਾਰ ਕੋਲ ਸਿਰਫ ਇੱਕ ਕਲਾਕਾਰੀ ਹੁੰਦੀ ਹੈ ਜਿਹਦੇ ਨਾਲ ਉਹ ਸੁਸਾਇਟੀ ਦੇ ਵਿੱਚ ਚੇਂਜ ਲੈ ਕੇ ਆ ਸਕਦਾ। ਅਤੇ ਬਾਕੀ ਰਿਕਾਰਡਸ ਵਗੈਰਾ ਤਾਂ ਦੇਖੋ ਜੀ ਬਣਦੇ ਵੀ ਨੇ, ਟੁੱਟਦੇ ਵੀ ਨੇ, ਅਤੇ ਵਧੀਆ ਲੱਗਦਾ ਜਦ ਇੱਦਾਂ ਦੀ ਜਿਹੜੀ ਰਿਕਾਰਡਸ ਬੁੱਕਸ ਨੇ ਉਹਨਾਂ 'ਚ ਨਾਮ ਦਰਜ ਹੁੰਦਾ, ਕਿਉਂਕਿ ਉਹ ਇੱਕ ਮਾਣ ਵਾਲੀ ਗੱਲ ਹੁੰਦੀ ਹੈ, ਇਕੱਲੇ ਮੇਰੇ ਪਰਿਵਾਰ ਲਈ ਨਹੀਂ, ਸਾਡੇ ਸਟੇਟ ਲਈ ਵੀ।
ਤੇ ਬਿਲਕੁਲ ਜਿਸ ਤਰ੍ਹਾਂ ਐਡੇ ਰਿਕਾਰਡ ਹਾਸਲ ਕੀਤੇ ਨਾ, ਜਦੋਂ ਪਹਿਲਾ ਮਿਲਿਆ ਸੀਗਾ, ਜਦੋਂ ਇਹ ਰਿਕਾਰਡ ਮਿਲਿਆ ਨਾ ਇੰਡੀਆ ਵਾਲਾ, ਇੰਡੀਆ ਬੁੱਕ ਦਾ ਹਨਾ, ਉਦੋਂ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀਗਾ? ਕਿਉਂਕਿ ਇੰਨੇ ਉਪਰਾਲੇ ਕਰਨ ਤੋਂ ਬਾਅਦ ਇੱਕ ਅਜਿਹਾ ਰਿਕਾਰਡ ਮਿਲਣਾ, ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ, ਕੀ ਦਿਮਾਗ ਦੇ ਵਿੱਚ ਆਇਆ ਸੀਗਾ ਤੇ ਉਸ ਤੋਂ ਬਾਅਦ ਫਿਰ ਕੀ ਕੁਝ ਕੀਤਾ?
ਦੇਖੋ, ਇਹ ਇੱਦਾਂ ਲੱਗਿਆ ਸੀ ਕਿ ਜਿਵੇਂ ਆਪਾਂ ਕਾਮਯਾਬੀ ਦੀ ਪਹਿਲੀ ਪੌੜੀ 'ਤੇ ਪੈਰ ਰੱਖ ਲੈਂਦੇ ਹਾਂ, ਉਹ ਉੱਦਾਂ ਦੀ ਮੈਨੂੰ ਫੀਲਿੰਗ ਆਈ ਸੀਗੀ ਕਿ ਆਪਾਂ ਮਤਲਬ ਕਿ ਕੋਈ ਇੱਦਾਂ ਦਾ ਕੁਛ ਕੀਤਾ ਕਿ ਹਾਂ ਮਤਲਬ ਕਿ ਆਪਾਂ ਆਪਣੇ ਸਫ਼ਰ ਦੇ ਵਿੱਚ ਥੋੜ੍ਹਾ ਅੱਗੇ ਵਧੇ ਹਾਂ।
ਫਿਰ ਉਸ ਤੋਂ ਬਾਅਦ ਮਤਲਬ ਕਿ ਸਫ਼ਰ ਅਜਿਹਾ ਰਿਹਾ ਕਿ ਇੱਕ ਤੋਂ ਬਾਅਦ ਇੱਕ ਖਿਤਾਬ ਆਪਣੇ ਨਾਮ ਕਰਦੇ ਰਹੇ।
ਦੇਖੋ, ਉਹ ਤਾਂ ਜੀ ਪਰਮਾਤਮਾ ਦੀ ਕਹਿ ਲਓ ਮਿਹਰ ਹੈ ਜੀ, ਜਿਹੜੇ ਹੈ ਨਾ ਉਹਨਾਂ ਨੇ ਇੱਦਾਂ ਦੇ ਉਪਰਾਲੇ ਕਰਾ ਰਹੇ ਨੇ ਅਤੇ ਰਿਕਾਰਡਸ ਦਰਜ ਹੋ ਰਹੇ ਨੇ, ਬਟ ਆਪਣੇ ਵੱਲੋਂ ਤਾਂ ਕੋਸ਼ਿਸ਼ ਹੀ ਕਰੀਦੀ ਹੈ ਕਿ ਆਪਾਂ ਵੱਧ ਤੋਂ ਵੱਧ ਵਧੀਆ ਕੰਮ ਕਰੀਏ।
ਹੂੰ। ਅਭਿਸ਼ੇਕ, ਜਿਸ ਤਰ੍ਹਾਂ ਇਸ ਤੋਂ ਪਹਿਲਾਂ ਕਈ ਉਪਰਾਲੇ ਕੀਤੇ, ਕਈ ਹੋਰ ਚੀਜ਼ਾਂ ਤੁਸੀਂ ਬਣਾਈਆਂ, ਜਿਸ ਤਰ੍ਹਾਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਬਣਾਉਣਾ ਹਨਾ, ਕਈ ਕੰਪੀਟੀਸ਼ਨਾਂ ਦੇ ਵਿੱਚ ਤੁਸੀਂ ਜਾਂਦੇ ਹੋ, ਕਈ ਅਜਿਹੇ ਸਮਾਗਮ ਹੁੰਦੇ ਜਿੱਥੇ ਲੋਕ ਤੁਹਾਨੂੰ ਇਨਵਾਈਟ ਕਰਦੇ ਨੇ ਕਿ ਭਾਈ ਤੁਸੀਂ ਆਓ ਹਨਾ, ਬੱਚਿਆਂ ਨੂੰ ਥੋੜ੍ਹਾ ਜਿਹਾ ਪ੍ਰੇਰਿਤ ਕਰੋ, ਉਸ ਉਸ ਵੇਲੇ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਫਿਰ?
ਦੇਖੋ, ਉਸ ਵੇਲੇ ਬਹੁਤ ਵਧੀਆ ਲੱਗਦਾ ਕਿਉਂਕਿ ਮੈਨੂੰ ਵੀ ਕਿਸੇ ਨੇ ਪ੍ਰੇਰਿਆ ਸੀ ਅਤੇ ਉਸ ਤੋਂ ਬਾਅਦ ਬ Grass Artist ਬਣਿਆ, ਅਤੇ ਉੱਦਾਂ ਹੀ ਕਈਆਂ ਨੂੰ ਮੈਨੂੰ ਪ੍ਰੇਰਨ ਦਾ ਮੌਕਾ ਮਿਲਦਾ ਤਾਂ ਉਹ ਵੀ ਲਾਈਫ 'ਚ ਕੁਛ ਨਾ ਕੁਛ ਅੱਗੇ ਜ਼ਰੂਰ ਬਣਨਗੇ। ਅਤੇ ਇਸੇ ਲਈ ਮਤਲਬ ਉਹ ਮਤਲਬ ਵੀ ਉਹ ਲਾਈਫ ਵਧੀਆ ਲੱਗਦੀ ਹੈ ਕਿ ਜਿਵੇਂ ਆਪਾਂ ਕਹਿ ਲਓ ਆਪਾਂ ਮਿਲਦੇ ਹਾਂ ਕਿਸੇ ਨੂੰ ਹੈ ਨਾ, ਆਪਾਂ ਇੱਕ ਉਹਦੇ ਟੈਲੈਂਟ ਨੂੰ ਪਹਿਚਾਣਦੇ ਹਾਂ, ਅਗਲਾ ਨਹੀਂ ਸਮਝ ਪਾਉਂਦਾ ਕਿ ਉਹ ਕੀ ਕਰ ਰਿਹਾ, but in the sense of ਦੂਸਰੇ ਨਜ਼ਰ ਤੋਂ ਜਦ ਦੇਖਦੇ ਹਾਂ ਤਾਂ ਪਤਾ ਲੱਗਦਾ ਕਿ ਹਾਂ ਬੰਦਾ ਲਾਈਫ 'ਚ ਬਹੁਤ ਕੁਛ ਕਰ ਰਿਹਾ।
ਇਹ Grass Artist ਦਾ ਨਾਮ ਕਿੱਥੋਂ ਮਿਲ ਗਿਆ ਤੁਹਾਨੂੰ ਫਿਰ?
ਐਕਚੁਅਲੀ ਘਾਹ ਤੋਂ ਮਤਲਬ ਕਲਾਕ੍ਰਿਤੀਆਂ ਬਣਾਉਂਦਾ ਸੀ ਤਾਂ ਲੋਕਾਂ ਨੇ ਘਾਹ ਕਲਾਕਾਰ ਕਹਿਣਾ ਸ਼ੁਰੂ ਕਰ ਦਿੱਤਾ, ਅਤੇ ਮਾਨਨੀਯ ਸ਼੍ਰੀ ਜੀ ਕ੍ਰਿਸ਼ਨ ਰੈੱਡੀ ਜੀ, ਕਲਚਰ ਮਿਨਿਸਟਰ ਆਫ ਇੰਡੀਆ, ਉਹਨਾਂ ਨੂੰ ਨਾਲ ਜਦ ਭੇਟ ਹੋਈ ਸੀ ਤਾਂ ਉਹਨਾਂ ਨੇ ਦਾ ਗ੍ਰੇਟ Grass Artist ਕਹਿ ਕੇ ਸੰਬੋਧਨ ਕੀਤਾ ਸੀ। ਤਾਂ ਬਹੁਤ ਵਧੀਆ ਲੱਗਦਾ ਕਿ ਆਪਾਂ ਇੱਕ ਅਲੱਗ ਦਾ ਯੂਨੀਕ ਜਿਹਾ ਨਾਮ ਪਬਲਿਕ ਨੇ ਦਿੱਤਾ, ਲੋਕਾਂ ਨੇ ਦਿੱਤਾ ਅਤੇ ਪਿਆਰ ਦਿੱਤਾ ਬਹੁਤ ਸਾਰਾ।
ਅੱਜ ਵੀ ਕਹਿ ਸਕਦੇ ਹਾਂ ਜਿਹੜੇ ਕਲਾਕਾਰ ਨੇ ਉਹ ਕਿਤੇ ਨਾ ਕਿਤੇ ਵਾਂਝੇ ਰਹਿ ਰਹੇ ਨੇ ਓਪਰਚੁਨਿਟੀਆਂ ਤੋਂ, ਜਿਸ ਤਰ੍ਹਾਂ ਕਈ ਬੰਦ ਪਏ ਨੇ ਪਿੱਛੇ, ਜਿਸ ਤਰ੍ਹਾਂ ਪਿਛਲੀ ਵਾਰ ਵੀ ਤੁਸੀਂ ਦੱਸਿਆ ਸੀਗਾ ਕਿ ਹਨਾ ਵੀ ਵਿਰਸਾ ਕਲਚਰ ਦੇ ਵਿੱਚ ਕਈ ਅਜਿਹੇ ਨੇ ਜਿਹੜੇ ਬੰਦ ਪਏ ਨੇ। ਕਈ ਵਾਰ ਤੁਸੀਂ ਅਨਮੋਲ ਗਗਨ ਮਾਨ ਨੂੰ ਵੀ ਮਿਲ ਕੇ ਆਏ ਸੀਗੇ, ਕੀ ਬਣਿਆ ਉਸ ਚੀਜ਼ ਦਾ?
ਦੇਖੋ, ਹਜੇ ਤੱਕ ਗੌਰਮੈਂਟ ਵੱਲੋਂ ਉਹਨਾਂ 'ਤੇ ਕੋਈ ਮਤਲਬ ਨਹੀਂ ਉਹਨਾਂ ਨੇ ਸਹੀ ਹਜੇ ਤੱਕ ਕੁਝ ਕੀਤਾ ਹੈਗਾ ਉਸ ਰਿਲੇਟਡ। ਮੇਰਾ ਹਜੇ ਵੀ ਇੱਕ ਵਾਰੀ ਮੈਂ ਦੁਬਾਰਾ ਉਹਨਾਂ ਨਾਲ ਇਸ ਵਿਸ਼ੇ 'ਤੇ ਭੇਟ ਕਰਨਾ ਚਾਹੁੰਦਾ, ਕਿਉਂਕਿ ਉਹ ਚੀਜ਼ ਨਾ ਕਲਾਕਾਰਾਂ ਨੂੰ ਮਤਲਬ ਕਿ ਆਪਣੀ ਹੋਂਦ ਨਾਲ ਜੋੜਦੀ ਆ, ਆਪਣੇ ਵਿਰਸੇ ਨਾਲ ਜੋੜਦੀ ਆ। ਅਤੇ ਮੇਬੀ ਜੇ ਆਪਾਂ ਉਹ ਚੀਜ਼ ਕਰ ਦਿੰਦੇ ਹਾਂ, ਜਿਵੇਂ ਕਿ ਸਟੇਟ ਅਵਾਰਡ ਜਿਹੜਾ ਆਪਾਂ ਨੂੰ ਆਰਟ ਦੇ ਵਿੱਚ ਮਿਲਦਾ, ਮਤਲਬ ਡੀ ਸੀ ਹੈਂਡੀਕ੍ਰਾਫਟ ਵੱਲੋਂ, ਤਾਂ ਜੇ ਉਹ ਓਪਨ ਹੋ ਜਾਂਦਾ ਤਾਂ ਉਹਦੇ ਨਾਲ ਕਲਾਕਾਰਾਂ ਨੂੰ ਬਹੁਤ ਮਤਲਬ ਕਿ ਬੈਨੀਫਿਟ ਮਿਲੂਗਾ ਆਉਣ ਵਾਲੇ, ਮਤਲਬ ਕਿ ਕਹਿ ਲਓ ਸੈਂਟਰ ਵੱਲੋਂ ਵੀ ਅਤੇ ਪੰਜਾਬ ਗੌਰਮੈਂਟ ਵੱਲੋਂ ਵੀ।
ਕਹਿੰਦੇ ਜਦੋਂ ਘਾਸ ਕਲਾਕਾਰ ਬਣਿਆ, ਉਸ ਤੋਂ ਪਹਿਲਾਂ ਦੀ ਇੱਕ ਕਹਾਣੀ ਹੈ ਕਿ ਕਿਸ ਤਰ੍ਹਾਂ ਇਸ ਵਿੱਚ ਵੜੇ ਸੀਗੇ, ਹਨਾ, ਵੀ ਕਿਸ ਤਰ੍ਹਾਂ ਸ਼ੁਰੂਆਤ ਹੋਈ, ਉਹ ਕੀ ਕਹਾਣੀ ਸੀਗੀ ਸਾਰੀ, ਉਹ ਵੀ ਜ਼ਰੂਰ ਲੋਕਾਂ ਨੂੰ ਦੱਸੋ, ਕਿਉਂਕਿ ਲੋਕ ਅੱਜ ਪ੍ਰੇਰਿਤ ਹੋਣਗੇ, ਕਿਉਂਕਿ ਅੱਜ ਮਾਂ ਬੋਲੀ ਦੇ ਪੈਂਤੀ ਅੱਖਰ ਦਿਖ ਰਹੇ ਨੇ ਲੋਕਾਂ ਨੂੰ।
ਦੇਖੋ, ਇਹਦੇ ਵਿੱਚ ਕਹਾਣੀ ਇਹੀ ਹੈ ਜੀ ਬਸ ਕਿ ਦਾਦਾ ਜੀ ਤੋਂ ਇਹ ਵਿਰਾਸਤ ਮੈਨੂੰ ਮਿਲੀ ਹੈ ਨਾ, ਉਸ ਤੋਂ ਬਾਅਦ ਹੌਲੀ ਹੌਲੀ ਕੰਮ ਕਰਦਾ ਗਿਆ ਅਤੇ ਕਈ ਵਾਰ ਮਾਰ ਵੀ ਪਈ ਹੈ, ਕਿਉਂਕਿ ਇੱਕ ਇੰਨਾ ਆਸਾਨ ਨਹੀਂ ਹੈਗਾ ਘਾਹ ਤੋਂ ਚੀਜ਼ਾਂ ਬਣਾਉਣੀਆਂ। ਅਤੇ ਬਟ ਉਹ ਜਿਹੜਾ ਖੱਟਾ ਮਿੱਠਾ ਐਕਸਪੀਰੀਅੰਸ ਸੀਗਾ, ਮਤਲਬ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਮੈਨੂੰ। ਅਤੇ ਇੱਕ ਅਭਿਸ਼ੇਕ ਚੌਹਾਨ ਇੱਕ ਆਮ ਇਨਸਾਨ ਤੋਂ ਖਾਸ ਬਣਨ ਦਾ ਕੰਮ ਘਾਹ ਨੇ ਕੀਤਾ।
ਹੁਣ ਤੱਕ ਕੀ ਕੁਝ ਦੇਖਿਆ ਪਰ ਇੰਨੀ ਜ਼ਿੰਦਗੀ ਦੇ ਵਿੱਚ, ਕਿਉਂਕਿ ਜਦੋਂ ਇਸ ਦਾ ਸ਼ੁਰੂਆਤ ਹੋਈ, ਇੰਨੇ ਖਿਤਾਬ ਹਾਸਲ ਕਰ ਲਏ, ਕੀ ਕੁਝ ਦੇਖਣ ਨੂੰ ਮਿਲੇ, ਕਿੰਨੀਆਂ ਕੁ ਮੁਸ਼ਕਿਲਾਂ ਆਈਆਂ ਜਾਂ ਕਿੰਨਾ ਕੁ ਢਹਿ ਢੇਰੀ ਹੋਏ ਆਪਣੇ ਆਪ 'ਚ?
ਦੇਖੋ, ਮੁਸ਼ਕਿਲਾਂ ਕੀ ਆ, ਜ਼ਿੰਦਗੀ ਦਾ ਇੱਕ ਪੜਾਅ ਹੈ, ਉਤਾਰ ਚੜਾਵ ਜ਼ਿੰਦਗੀ 'ਚ ਆਉਂਦੇ ਨੇ ਅਤੇ ਕਲਾਕਾਰ ਕਦੀ ਵੀ ਇਹਨਾਂ ਚੀਜ਼ਾਂ ਨੂੰ ਬੋਲ ਕੇ ਨਹੀਂ ਦੱਸਦਾ, ਉਹ ਆਪਣੀ ਕਲਾਕਾਰੀ ਦੇ ਥਰੂ ਦੱਸਦਾ।
ਤਾਂ ਬਿਲਕੁਲ ਇਹ ਮਾਂ ਬੋਲੀ ਦੇ ਉਹ ਪੈਂਤੀ ਅੱਖਰ ਨੇ ਜਿਨ੍ਹਾਂ ਤੋਂ ਬੱਚਿਆਂ ਦਾ ਭਵਿੱਖ ਸ਼ੁਰੂ ਹੁੰਦਾ, ਕਿਉਂਕਿ ਜਦੋਂ ਛੋਟੀ ਉਮਰਾਂ ਹੁੰਦੀਆਂ ਨੇ ਉਸ ਵੇਲੇ ਆਪਾਂ ਇਸ ਨੂੰ ਜ਼ਿਆਦਾ ਗੌਰ ਨਾਲ ਨਹੀਂ ਵੇਖਦੇ ਹੈਗੇ, ਜ਼ਿਆਦਾ ਗੌਰ ਨਾਲ ਨਹੀਂ ਪੜ੍ਹਦੇ ਹੈਗੇ, ਲੇਕਿਨ ਜਦੋਂ ਵੱਡੇ ਹੁੰਦੇ ਆ ਤਾਂ ਉਸ ਵੇਲੇ ਜ਼ਰੂਰ ਯਾਦ ਆਉਂਦਾ। ਇਸ ਪਿੱਛੇ ਬਈ ਕਈ ਬੱਚੇ ਕੁੱਟ ਬੜੀ ਖਾਂਦੇ ਨੇ ਸਕੂਲ ਦੇ ਵਿੱਚ, ਕਿੰਨੀ ਕੁ ਕੁੱਟ ਖਾਧੀ ਹੈ ਫਿਰ?
ਦੇਖੋ, ਬਚਪਨ ਦੀ ਧੁੰਦਲੀਆਂ ਯਾਦਾਂ ਨੇ, ਪਰ ਪਈਆਂ ਬਹੁਤ ਨੇ।
ਮਤਲਬ ਬਚਪਨ ਦੇ ਵਿੱਚ ਹੁੰਦਾ ਸੀ ਨਾ ਬਈ ਕਿੱਦਾਂ ਪੜ੍ਹਾਂਗੇ, ਕਿੱਦਾਂ ਯਾਦ ਰੱਖਾਂਗੇ ਇੰਨਾ ਕੁਝ, ਹੁਣ ਯਾਦ ਆ ਸਾਰਾ ਕੁਝ ਇਹ
ਹਾਂਜੀ, ਚੰਗੀ ਤਰ੍ਹਾਂ ਯਾਦ ਹੈ, ਬਿਲਕੁਲ।
ਹੈ? ਤੇ ਅੱਛਾ, ਮਤਲਬ ਕਿ ਜੇ ਪੜ੍ਹ ਕੇ ਦੱਸਣਾ ਹੋਵੇ ਤਾਂ ਫੇਰ?
ਭਰਾਵਾ, ਤੁਸੀਂ ਹੁਣ ਮੈਨੂੰ ਕਲਾਸ ਚ ਲੈ ਚੱਲੋ। ਦੇਖੋ, ਊੜਾ ਆੜਾ, ਪਤਾ ਕੀ ਗੱਲ ਹੈ, ਬਹੁਤ ਸੋਹਣੀ ਆਪਣੀ ਪੰਜਾਬੀ ਹੈ, ਭਾਜੀ ਮਖੌਲ ਕਰਦੇ ਨੇ ਤੇ ਸਾਰੇ ਊੜਾ ਆੜਾ ਆਪਣੀ ਮਤਲਬ ਕਿ ਕਹਿ ਲਓ ਇਹ ਆਪਣੀ ਪੰਜਾਬੀ ਬਹੁਤ ਸੋਹਣੀ ਭਾਸ਼ਾ ਹੈ। ਤਾਂ ਮੈਂ ਚਾਹੁੰਦਾ ਕਿ ਤੁਸੀਂ ਸਾਰੇ ਆਮ ਬੋਲਚਾਲ ਵਿੱਚ ਵੀ ਪੰਜਾਬੀ ਦੀ ਵਰਤੋਂ ਜ਼ਰੂਰ ਕਰੋ।
ਤੇ ਬਿਲਕੁਲ ਸਰਕਾਰ ਅਤੇ ਕਹਿ ਸਕਦੇ ਹਾਂ ਕੁਝ ਅਜਿਹੇ ਸੂਝਵਾਨ ਲੋਕ ਹੁੰਦੇ ਨੇ ਜਿਹੜੇ ਅੱਜ ਵੀ ਮਾਂ ਬੋਲੀ ਦੀ ਕਹਿ ਸਕਦੇ ਹਾਂ ਉਹਦਾ ਸਨਮਾਨ ਕਰਦੇ ਨੇ, ਕਿਉਂਕਿ ਅੱਜ ਕਿਤੇ ਨਾ ਕਿਤੇ ਮਾਂ ਬੋਲੀ ਦੇ ਅੱਖਰ ਜਿਹੜੇ ਨੇ ਅਲੋਪ ਹੁੰਦੇ ਜਾ ਰਹੇ ਨੇ, ਕਿਉਂਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਵਿਦੇਸ਼ਾਂ ਵੱਲ ਨੂੰ ਭੱਜ ਰਹੀ ਹੈ, ਜਿਸ ਕਰਕੇ ਆਈਲੈਟਸ ਸੈਂਟਰ ਅਤੇ ਜਿਹੜੇ ਪੀਟੀ ਸੈਂਟਰ ਹੁੰਦੇ ਨੇ ਉਹਨਾਂ ਦੇ ਅੱਗੇ ਭੀੜ ਲੱਗੀ ਹੋਈ ਨਜ਼ਰ ਆਉਂਦੀ ਹੈ। ਉਸ ਦੇ ਵਿੱਚ ਕਈ ਲੋਕ ਧੋਖੇ ਵੀ ਖਾਂਦੇ ਨੇ, ਲੇਕਿਨ ਅੱਜ ਵੀ ਇਹ ਮਾਂ ਬੋਲੀ ਜਿਹੜੀ ਹੈ ਉਸ ਦਾ ਸਨਮਾਨ ਅਜਿਹੇ ਲੋਕ ਕਰਦੇ ਨੇ, ਕਿਉਂਕਿ ਪੰਜਾਬ ਸਰਕਾਰ ਵੀ ਇਸ ਲਈ ਕੰਮ ਕਰਦੀ ਹੈ। ਇਸ ਲਈ ਕਹਿ ਸਕਦੇ ਹਾਂ ਸਰਕਾਰੀ ਸਕੂਲਾਂ ਨੂੰ ਆਪਰੇਟ ਕੀਤੇ ਜਾ ਰਹੇ ਨੇ, ਉਸ ਨੂੰ ਕਹਿ ਸਕਦੇ ਹਾਂ ਹੋਰ ਵਧੀਆ ਬਣਾਇਆ ਜਾ ਰਿਹਾ, ਤਾਂ ਜੋ ਜਿਹੜੇ ਗਰੀਬ ਤਬਕੇ ਦੇ ਬੱਚੇ ਨੇ ਜਾਂ ਗਰੀਬ ਪਰਿਵਾਰਾਂ ਦੇ ਬੱਚੇ ਨੇ ਜਾਂ ਵਧੀਆ ਘਰਾਂ ਦੇ ਬੱਚੇ ਨੇ, ਉਹ ਸਰਕਾਰੀ ਸਕੂਲਾਂ ਦੇ ਵਿੱਚ ਜਾਣ, ਮਾਂ ਬੋਲੀ ਸਿੱਖਣ ਉੱਥੇ ਜਾ ਕੇ, ਕਿਉਂਕਿ ਅੱਜ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਇੰਗਲਿਸ਼ ਸਕੂਲਾਂ ਦੇ ਵਿੱਚ ਜਾ ਰਹੀ ਹੈ। ਆਪਣੇ ਬੱਚਿਆਂ ਨੂੰ ਜਿਹੜੀ ਹੈ ਵੱਡੇ ਸਕੂਲਾਂ ਦੇ ਵਿੱਚ ਪਾਉਂਦੇ ਨੇ ਤਾਂ ਜੋ ਉੱਥੇ ਜਾ ਕੇ ਉਹਨਾਂ ਦੀ ਇੰਗਲਿਸ਼ ਦੇ ਵਿੱਚ ਪਕੜ ਜਿਹੜੀ ਹੈ ਮਜ਼ਬੂਤ ਰਹੇ। ਲੇਕਿਨ ਇਹ ਤੁਸੀਂ ਅੱਖਰ ਦੇਖੋਗੇ ਜਦੋਂ ਤੁਹਾਨੂੰ ਬਚਪਨ ਆਪਣਾ ਯਾਦ ਆ ਜਾਵੇਗਾ, ਕਿਉਂਕਿ ਕਈ ਕੁੱਟ ਜਿਹੜੀ ਇਸ ਪਿੱਛੇ ਮੈਂ ਵੀ ਬੜੀ ਖਾਧੀ ਹੈ ਸਕੂਲ ਦੇ ਵਿੱਚ। ਤਾਂ ਇਹ ਪੈਂਤੀ ਅੱਖਰ ਨੇ ਮਾਂ ਬੋਲੀ ਦੇ। ਅੱਜ ਜਿਸ ਤਰ੍ਹਾਂ ਹਾਲਾਤ ਬਣ ਰਹੇ ਨੇ ਪੰਜਾਬ ਦੇ ਵਿੱਚ, ਕਿਉਂਕਿ ਨੌਜਵਾਨ ਵਿਦੇਸ਼ਾਂ ਵੱਲ ਨੂੰ ਜਾ ਰਹੇ ਨੇ, ਤਾਂ ਉਸੇ ਨੂੰ ਵੇਖਦੇ ਹੋਏ ਅੱਜ ਇਹਨਾਂ ਨੇ ਵੱਡਾ ਉਪਰਾਲਾ ਕੀਤਾ। ਅਭਿਸ਼ੇਕ ਚੌਹਾਨ ਨੇ, ਜਿਹੜੇ ਘਾਸ ਕਲਾਕਾਰ ਨੇ, ਜਿਨ੍ਹਾਂ ਦਾ ਨਾਮ ਜਿਹੜਾ ਪੂਰੇ ਦੇਸ਼ ਭਰ ਦੇ ਵਿੱਚ ਅੱਜ ਫੇਮਸ ਹੈ। ਕਈ ਖਿਤਾਬ ਇਹਨਾਂ ਨੇ ਆਪਣੇ ਨਾਮ ਕਰ ਲਏ ਨੇ, ਜਿਨ੍ਹਾਂ ਵਿੱਚੋਂ ਆ ਤੁਸੀਂ ਦੇਖੋਗੇ ਲਿਮਕਾ ਰਿਕਾਰਡ ਜਿਹੜਾ ਇੱਥੇ ਪਿਆ ਹੋਇਆ ਨਜ਼ਰ ਆ ਰਿਹਾ, ਇਸ ਵਿੱਚ ਵੀ ਇਹਨਾਂ ਨੇ ਨਾਮ ਹਾਸਿਲ ਕੀਤਾ ਹੈ। ਤਾਂ ਦੂਜਾ ਰਿਕਾਰਡ ਸੀਗਾ ਇਹਨਾਂ ਦਾ ਜ਼ਿੰਦਗੀ ਦਾ। ਜਦੋਂ ਸ਼ੁਰੂਆਤ ਹੁੰਦੀ ਹੈ ਤਾਂ ਇੰਡੀਆ ਬੁੱਕ ਦੇ ਵਿੱਚ ਪਹਿਲਾ ਨਾਮ ਦਰਜ ਕੀਤਾ ਜਾਂਦਾ, ਉਸ ਤੋਂ ਬਾਅਦ ਲਿਮਕਾ ਬੁੱਕ ਦੇ ਵਿੱਚ ਨਾਮ ਆਉਂਦਾ, ਉਸ ਤੋਂ ਬਾਅਦ ਫਿਰ ਗਿਨੀਜ਼ ਬੁੱਕ ਦੇ ਵਿੱਚ ਆਉਂਦਾ, ਤਾਂ ਉਸ ਤੋਂ ਬਾਅਦ ਕਈ ਪੱਤਰ ਜਿਹੜੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਇਹਨਾਂ ਨੂੰ ਹਾਸਿਲ ਹੁੰਦੇ ਨੇ। ਜਿਸ ਤਰ੍ਹਾਂ ਕੇਂਦਰ ਸਰਕਾਰ ਨੇ ਪ੍ਰਮਾਣ ਪੱਤਰ ਭੇਜਿਆ ਸੀਗਾ ਹਨਾ ਵੀ ਆਓ, ਜਾ ਕੇ ਆਏ ਫਿਰ?
ਬਿਲਕੁਲ ਜੀ, ਜਾਣਾ ਤਾਂ ਬਣਦਾ ਕਿਉਂਕਿ ਆਪਾਂ ਆਪਣੇ ਸਟੇਟ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ, ਸੈਂਟਰ 'ਚ ਰਿਪਰੈਜ਼ੈਂਟ ਕਰਨ ਦਾ ਮੌਕਾ ਮਿਲ ਰਿਹਾ, ਤਾਂ ਕੋਈ ਵੀ ਬੰਦਾ ਇੱਦਾਂ ਦਾ ਮੌਕਾ ਨਹੀਂ ਛੱਡੂਗਾ।
ਹੂੰ। ਜਿਸ ਤਰ੍ਹਾਂ ਕਲਾਕਾਰਾਂ ਦੀ ਜ਼ਿੰਦਗੀ ਜਿਹੜੀ ਹੈਗੀ ਹੈ ਨਾ, ਉਹ ਕਾਫੀ ਕਹਿੰਦੇ ਨੇ ਕਿ ਮੁਸ਼ਕਿਲਾਂ ਭਰੀ ਹੁੰਦੀ ਹੈ, ਕਿਸ ਤਰ੍ਹਾਂ ਦੀ ਚੱਲ ਰਹੀ ਹੈ?
ਨਹੀਂ, ਮੇਰੀ ਤਾਂ ਬਹੁਤ ਵਧੀਆ ਚੱਲ ਰਹੀ ਹੈ। ਮੁਸ਼ਕਿਲਾਂ ਭਰੀ ਨਹੀਂ ਹੁੰਦੀ, ਆਪਾਂ ਮੁਸ਼ਕਿਲਾਂ ਭਰੀ ਉਹਨੂੰ ਬਣਾ ਦਿੰਦੇ ਹਾਂ।
ਹੂੰ।
ਮਤਲਬ ਇੱਕ ਸੋਚਣ ਦਾ ਨਜ਼ਰੀਆ ਹੁੰਦਾ, ਇੱਕ ਕੰਮ ਕਰਨ ਦਾ ਨਜ਼ਰੀਆ ਹੁੰਦਾ। ਅਤੇ ਕਲਾਕਾਰ ਕਹਿ ਲਓ ਕਿ ਆਪਾਂ ਕਲਾਕਾਰ ਨੂੰ ਕਹਿ ਸਕਦੇ ਹਾਂ ਕਿ ਉਹ ਨਾ ਸਮਾਜ ਦਾ ਇੱਕ ਆਇਨਾ ਹੁੰਦਾ। ਜੋ ਸਮਾਜ 'ਚ ਦੇਖਦਾ, ਜੋ ਉਹਨੂੰ ਚੰਗਾ ਲੱਗਦਾ ਚੰਗਾ ਬਣਾ ਦਿੰਦਾ, ਜੇ ਉਹਨੂੰ ਮਾੜਾ ਲੱਗਦਾ ਤਾਂ ਉਹ ਮਾੜਾ ਬਣਾ ਦਿੰਦਾ। ਪਰ ਉਹ ਸਮਾਜ ਨੂੰ ਰਿਪਰੈਜ਼ੈਂਟ ਜ਼ਰੂਰ ਕਰਦਾ, ਮਤਲਬ ਕਿ ਉਹਦਾ ਇੱਕ ਆਇਨਾ ਜ਼ਰੂਰ ਦਿਖਾਉਂਦਾ ਹੈ।
ਕਿ ਕਿਸੇ ਉਪਰਾਲੇ ਪਿੱਛੇ, ਜਿਵੇਂ ਤੁਸੀਂ ਇਹ ਪ੍ਰੋਜੈਕਟ ਬਣਾਉਂਦੇ ਹੋ ਆਪਣੇ ਹਨਾ, ਕਿਸੇ ਉਪਰਾਲੇ ਪਿੱਛੇ ਕਦੀ ਗਾਲਾਂ ਪਈਆਂ ਸੋਸ਼ਲ ਮੀਡੀਆ ਦੇ ਉੱਪਰ ਕਿ ਭਾਈ ਤੂੰ ਇਹ ਕੀ ਬਣਾਤਾ?
ਨਹੀਂ, ਇੱਦਾਂ ਦਾ ਤਾਂ ਹਜੇ ਕੁਛ ਹੋਇਆ ਨਹੀਂ, ਬਟ ਦੇਖੋ ਜੇ ਆਪਾਂ ਨੂੰ ਅਠਾਨਵੇਂ ਲੋਕੀ ਸੌ ਵਿੱਚੋਂ ਸਹੀ ਕਹਿ ਰਹੇ ਨੇ ਤਾਂ ਦੋ ਨੂੰ ਗਲਤ ਵੀ ਕਹਿ ਸਕਦੇ ਨੇ, ਕਿਉਂਕਿ ਇਹ ਇਹ ਆਪਾਂ ਇਹ ਨਹੀਂ ਕਹਿ ਸਕਦੇ, ਉਹਨਾਂ ਦੀ ਮਨੋਦਸ਼ਾ ਦਿਖਾਉਂਦਾ ਕਿ ਉਹਨਾਂ ਦਾ ਮਨ ਕਿੱਧਰ ਜਾ ਰਿਹਾ।
ਜਿੰਨਾ ਕੁ ਕੰਮ ਤੁਸੀਂ ਆਪਣੇ ਇਸ ਵਿਰਸੇ ਲਈ ਕਰ ਰਹੇ ਹੋ ਹਨਾ, ਜਿਸ ਤਰ੍ਹਾਂ ਕਈ ਤੁਸੀਂ ਬਣਾ ਦਿੱਤੇ ਨੇ, ਉਪਰਾਲੇ ਕਰ ਦਿੱਤੇ ਨੇ, ਜਿਸ ਤਰ੍ਹਾਂ ਅੱਜ ਵੀ ਮਾਂ ਬੋਲੀ ਨੂੰ ਤੁਸੀਂ ਦੇਖਿਆ, ਹਾਲਾਤ ਦੇਖੇ ਕਿ ਅਜਿਹੇ ਬਣਦੇ ਜਾ ਰਹੇ ਨੇ, ਤਾਂ ਇਹ ਮਾਂ ਬੋਲੀ ਦੇ ਪੈਂਤੀ ਅੱਖਰ ਬਣਾ ਤੇ ਤਾਂ ਜੋ ਲੋਕ ਮਾਂ ਬੋਲੀ ਦੇ ਨਾਲ ਜੁੜਨ ਫੇਰ ਦੁਬਾਰੋਂ ਹਨਾ। ਕੀ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਉਹਨਾਂ ਓਬਲਾਈਜ਼ ਕਰਦੀ ਹੈ ਤੁਹਾਨੂੰ ਇਸ ਕੰਮ ਲਈ?
ਬਿਲਕੁਲ ਜੀ, ਕਿਉਂਕਿ ਦੇਖੋ ਆਪਣੀ ਜਿਹੜੀ ਪੰਜਾਬ ਸਰਕਾਰ ਹੈਗੀ ਆ, ਉਹਨਾਂ ਨੇ ਮਾਂ ਬੋਲੀ ਲਈ ਬਹੁਤ ਉਪਰਾਲੇ ਕੀਤੇ ਨੇ। ਪਹਿਲਾਂ ਤਾਂ ਸ਼ਲਾਘਾਯੋਗ ਇਹ ਕੰਮ ਇਹੀ ਪੰਜਾਬ ਸਰਕਾਰ ਦਾ ਹੈਗਾ ਕਿ ਉਹਨਾਂ ਨੇ ਸਰਕਾਰੀ ਅਦਾਰੇ ਅਤੇ ਗੈਰ ਸਰਕਾਰੀ ਅਦਾਰਿਆਂ 'ਚ ਜਾਂ ਓਫੀਸ਼ੀਅਲ ਲੈਂਗੁਏਜ ਦੇ ਵਿੱਚ ਪੰਜਾਬੀ ਨੂੰ ਮਤਲਬ ਕਿ ਰੱਖਿਆ ਹੈਗਾ। ਅਤੇ ਬਾਕੀ ਦੂਸਰਾ ਇਹ ਹੈ ਕਿ ਸਮਾਜ ਦੀ ਹੋਰ ਵੀ ਸ਼ਖਸੀਅਤਾਂ ਨੇ, ਜਿਵੇਂ ਰਾਣਾ ਰਣਬੀਰ ਭਾਜੀ ਹੋ ਗਏ ਜਾਂ ਸੁਰਜੀਤ ਪਾਤਰ ਜੀ ਹੋ ਗਏ, ਆਪਣੇ ਬਾਬਾ ਬੋਹੜ ਪੰਜਾਬੀ ਵਿਰਸੇ ਦੇ, ਅਤੇ ਉਹ ਵੀ ਆਪਣੇ ਪੰਜਾਬ ਲਈ ਬਹੁਤ ਸਾਰੀ ਚੀਜ਼ਾਂ ਕਰ ਰਹੇ ਨੇ ਤਾਂ ਕਿ ਜਿਹੜੀ ਸਾਡੀ ਪੰਜਾਬੀ ਆ ਜਾਂ ਆਪਣਾ ਕਹਿ ਲਓ ਕਿ ਪੰਜਾਬ ਦਾ ਜਿਹੜਾ ਵਿਰਸਾ ਉਹ ਮਤਲਬ ਲੁਪਤ ਨਾ ਹੋਵੇ।
ਜਿਸ ਤਰ੍ਹਾਂ ਤੁਹਾਡੇ ਮਾਤਾ ਜੀ ਨੇ ਘਰੇ ਆਉਣਾ, ਉਹਨਾਂ ਨੇ ਜਦੋਂ ਦੇਖਿਆ ਸੀਗਾ ਕਿ ਇਹ ਊੜਾ ਐੜਾ ਬਣਾਇਆ, ਉਹਨਾਂ ਨੂੰ ਫਿਰ ਆਪਣਾ ਬਚਪਨ ਯਾਦ ਆਇਆ ਸੀਗਾ, ਫਿਰ ਉਹਨਾਂ ਨੇ ਕੀ ਕੁਝ ਗੱਲਾਂ ਕੀਤੀਆਂ?
ਦੇਖੋ, ਮਾਤਾ ਜੀ ਨੂੰ ਤਾਂ ਬਹੁਤ ਵਧੀਆ ਲੱਗਿਆ ਕਿ ਊੜਾ ਆੜਾ ਬਣਾਇਆ, ਉਹ ਵੀ ਇੱਕਦਮ ਉਹਨਾਂ ਦਾ ਇਮੋਸ਼ਨਸ ਟ੍ਰਿਗਰ ਹੋਏ, ਆਪਣੇ ਪਾਸਟ ਵਿੱਚ ਚਲੇ ਗਏ। ਬਟ ਮੇਰੀ ਮਾਤਾ ਜੀ ਦੀ ਪੰਜਾਬੀ ਬਹੁਤ ਵਧੀਆ ਸੀ ਅਤੇ ਮੇਰੀ ਓਨੀ ਵਧੀਆ ਨਹੀਂ ਹੈਗੀ, ਬਟ ਫਿਰ ਵੀ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਾਂ ਆਪਣੀ ਮਾਤਰ ਭਾਸ਼ਾ ਦਾ ਇਸਤੇਮਾਲ ਕਰੀਏ।
ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ, ਜਿਨ੍ਹਾਂ ਦੇ ਹਾਲਾਤ ਵੇਖ ਕੇ ਤੁਸੀਂ ਅੱਜ ਇਹ ਉਪਰਾਲਾ ਕੀਤਾ ਹੈ ਕਿ ਉਹ ਨਾਲ ਜੁੜਨ ਇਸ ਤੇ, ਹਨਾ, ਪਰਿਵਾਰ ਨਾਲ ਜੁੜਨ ਹੋਰ?
ਦੇਖੋ, ਮੈਂ ਇੱਕ ਗੱਲ ਕਹਾਂਗਾ ਕਿ ਕੋਈ ਵੀ ਭਾਸ਼ਾ ਤੁਹਾਨੂੰ ਇਹ ਨਹੀਂ ਦੱਸਦੀ ਕਿ ਤੁਸੀਂ ਕਿੰਨੇ ਇੰਟੈਲੀਜੈਂਟ ਹੋ। ਚਾਹੇ ਤੁਸੀਂ ਜੈਪਨੀਜ਼ 'ਚ ਬੋਲ ਲਓ, ਚਾਹੇ ਤੁਸੀਂ ਅੰਗਰੇਜ਼ੀ 'ਚ ਬੋਲ ਲਓ, ਚਾਹੇ ਤੁਸੀਂ ਫਰੈਂਚ ਬੋਲ ਲਓ। ਭਾਸ਼ਾ ਸਿਰਫ ਇੱਕ ਕਮਿਊਨੀਕੇਸ਼ਨ ਦਾ ਜ਼ਰੀਆ ਹੁੰਦਾ, ਇੱਕ ਦੂਸਰੇ ਨਾਲ ਰਾਬਤਾ ਕਰਨ ਦਾ ਜ਼ਰੀਆ ਹੁੰਦਾ, ਅਤੇ ਮੋਸਟ ਆਫ ਆਪਾਂ ਨੂੰ ਉਸੀ ਭਾਸ਼ਾ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਜੇ ਜਿਹੜੇ ਲੋਕ ਜ਼ਿਆਦਾ ਬੋਲਦੇ ਨੇ। ਜਿਵੇਂ ਪੰਜਾਬ ਵਿੱਚ ਆਪਾਂ ਪੰਜਾਬੀ 'ਚ ਹੀ ਗੱਲ ਕਰਾਂਗੇ, ਜੇ ਆਪਾਂ ਕਿਤੇ ਹੋਰ ਦੂਰ ਚਲੇ ਜਾਂਦੇ ਹਾਂ, ਜਿਵੇਂ ਤਾਮਿਲਨਾਡੂ ਵਾਲੇ ਪਾਸੇ ਚਲੇ ਗਏ, ਉੱਥੇ ਓਬਵੀਅਸਲੀ ਹੈ ਕਿ ਪੰਜਾਬੀ 'ਚ ਲੋਕਾਂ ਨੂੰ ਨਹੀਂ ਆਪਣੀ ਗੱਲ ਸਮਝ ਆਉਣੀ, ਤਾਂ ਆਪਾਂ ਉੱਥੇ ਹਿੰਦੀ ਦੀ ਜਾਂ ਹੋਰ ਕਿਸੇ ਲੈਂਗੁਏਜ ਦੀ ਇਸਤੇਮਾਲ ਕਰ ਸਕਦੇ ਹਾਂ। ਬਟ ਮੂਲ ਰੂਪ 'ਚ ਭਾਸ਼ਾ ਕਦੀ ਇਹ ਨਹੀਂ ਦੱਸਦੀ ਹੈਗੀ ਕਿ ਤੁਸੀਂ ਕਿੰਨੇ ਸਮਝਦਾਰ ਹੋ ਜਾਂ ਤੁਸੀਂ ਕਿੰਨੇ ਇੰਟੈਲੀਜੈਂਟ ਹੈਗੇ ਹੋ। ਬਟ ਇਸੇ ਕਰਕੇ ਮੈਂ ਕਹਿੰਦਾ ਕਿ ਆਪਣੀ ਜਿਹੜੀ ਲੋਕਲ ਭਾਸ਼ਾ ਹੈਗੀ ਆ, ਉਹ ਉਸੀ ਦਾ ਇਸਤੇਮਾਲ ਕਰੋ, ਕਿਉਂਕਿ ਉਹ ਨਾ ਇੱਕ ਤਾਂ ਕਹਿ ਲਓ ਕਿ ਬਹੁਤ ਪਿਆਰੀ ਆ, ਬਹੁਤ ਸੋਹਣੀ ਹੈ, ਅਤੇ ਦੂਸਰਾ ਇਹ ਹੈ ਕਿ ਉਹ ਆਪਾਂ ਨੂੰ ਆਪਣੇ ਨਾਲ ਦੇ ਲੋਕਾਂ ਨਾਲ ਜੋੜਦੀ ਹੈ।
ਤਾਂ ਬਿਲਕੁਲ ਇਹ ਸਨ ਅਭਿਸ਼ੇਕ ਚੌਹਾਨ, ਜਿਹੜੇ ਰਾਜਪੁਰਾ ਦੇ ਰਹਿਣ ਵਾਲੇ ਨੇ। ਰਾਜਪੁਰਾ ਦੇ ਵਿੱਚ ਰਹਿ ਕੇ ਇਹਨਾਂ ਨੇ ਆਪਣੇ ਪਰਿਵਾਰ ਦਾ, ਆਪਣੇ ਰਾਜਪੁਰੇ ਹਲਕੇ ਦਾ, ਪਟਿਆਲੇ ਦਾ ਅਤੇ ਪੰਜਾਬ ਦਾ ਨਾਮ ਪੂਰੇ ਦੇਸ਼ ਭਰ ਦੇ ਵਿੱਚ ਰੋਸ਼ਨ ਕੀਤਾ ਹੈ, ਕਿਉਂਕਿ ਕਹਿ ਸਕਦੇ ਹਾਂ ਕਈ ਖਿਤਾਬ ਇਹਨਾਂ ਨੇ ਹੁਣ ਤੱਕ ਹਾਸਿਲ ਕਰ ਲਏ ਨੇ। ਤਾਂ ਮਾਂ ਬੋਲੀ ਨੂੰ ਪਿਆਰ ਕਰਦੇ ਨੇ, ਜਿਸ ਕਰਕੇ ਇਹਨਾਂ ਨੇ ਹਾਲਾਤ ਜਿਹੜੇ ਅੱਜ ਬਣਦੇ ਹੋਏ ਦੇਖੇ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਵਿਦੇਸ਼ਾਂ ਵੱਲ ਨੂੰ ਜਾ ਰਹੀ ਹੈ, ਉਹ ਇੰਗਲਿਸ਼ ਸੈਂਟਰਾਂ ਦੇ ਵਿੱਚ ਭੱਜਦੀ ਹੋਈ ਨਜ਼ਰ ਆ ਰਹੀ ਹੈ, ਮਾਂ ਬੋਲੀ ਤਾਂ ਦੂਰ ਹੁੰਦੀ ਜਾ ਰਹੀ ਹੈ, ਜਿਸ ਕਰਕੇ ਇਹਨਾਂ ਨੇ ਆ ਪੈਂਤੀ ਅੱਖਰੀ ਜਿਹੜਾ ਮਾਂ ਬੋਲੀ ਦੇ ਜਿਹੜੇ ਨੇ ਉਹ ਬਣਾਏ ਨੇ, ਜਿਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਹੈ ਜਿਹੜੀ ਇਸ ਨੂੰ ਦੇਖੇ, ਵੀਡੀਓ ਨੂੰ, ਇਸ ਤਸਵੀਰਾਂ ਨੂੰ ਦੇਖੇ ਤੇ ਇਸ ਦੇ ਨਾਲ ਜੁੜੇ। ਤੁਸੀਂ ਵੀ ਇੱਕ ਵਾਰ ਜ਼ਰੂਰ ਦੇਖੋ, ਇਸ ਦੇ ਉੱਪਰ ਕਮੈਂਟ ਜ਼ਰੂਰ ਕਰੋ ਕਿ ਕੀ ਕੁਝ ਕਹੋਗੇ ਤੁਸੀਂ ਇਸ ਉਪਰਾਲੇ ਬਾਰੇ, ਕਿਉਂਕਿ ਪੰਜਾਬ ਸਰਕਾਰ ਜਿੱਥੇ ਅੱਗੇ ਵਧ ਰਹੀ ਹੈ ਮਾਂ ਬੋਲੀ ਨੂੰ ਲੈ ਕੇ ਲੋਕਾਂ ਨੂੰ ਨਾਲ ਜੋੜਨ ਦੇ ਲਈ, ਤਾਂ ਉੱਥੇ ਹੀ ਕੁਝ ਅਜਿਹੇ ਲੋਕ ਵੀ ਹੈਗੇ ਨੇ ਜਿਹੜੇ ਸਮਾਜ ਸੇਵਾ ਕਰਦੇ ਨੇ ਜਾਂ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਨੇ, ਜਿਸ ਨਾਲ ਨੌਜਵਾਨ ਪੀੜ੍ਹੀ ਨੂੰ ਜਿਹੜੀ ਹੈ ਕਾਫੀ ਕੁਝ ਸੇਧ ਮਿਲਦੀ ਹੈ।
ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।